ਬ੍ਰਿਸਬੇਨ ਤੋਂ ਆਇਆ, ਪਰ ਲੋਪੋਕੇ ਵਾਲਾ ਤੇ ਇੰਡੀਆ ਤੋਂ ਉਚੇਚੇ ਤੌਰ ਤੇ ਆਇਆ। ਕਬੱਡੀ ਪਾਇਆ ਜਰਨੈਲ ਹਰੀ ਸਿੰਘ ਨਲੂਆ ਕਬੱਡੀ ਕਲੱਬ ਦੇ ਵੱਲੋਂ ਕਬੱਡੀ ਪੈ ਰਹੀ ਹੈ। ਜਲਾਲਪੁਰੀਆ ਸੋਹਣ ਸਿੰਘ ਸਿੱਧੂ ਦਾ ਪੁੱਤਰ ਤਿਆਰ ਹੈ ਤੇ ਨਾਲ ਮੁੰਡਾ ਕਹਿੰਦੇ ਕੌਣ ਹੈ ਇਧਰਲੇ ਪਾਸੇ? ਮੱਲ੍ਹੀ ਸਾਹਿਬ ਦੱਸਦੇ ਕਿ ਪੁਆਇੰਟ ਤੇ ਰੇਡਰ ਦਾ। ਅਗਲੇ ਸੈਮੀਫਾਈਨਲ ਮੈਚ ਦੀਆਂ ਟੀਮਾਂ ਨੂੰ ਵੀ ਬੇਨਤੀ ਕਰਦੇ ਆ ਕਿ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਵਿੱਚ ਆ ਜਾਣ। ਸਾਡੇ ਸੱਤੀ ਵੀਰ ਹੋਣੀਂ, ਸੁੱਖੇ ਹੋਣੀਂ ਤੇ ਨਾਲ ਕਹਿੰਦੇ ਸੁਖਜੀਤ ਸਿੰਘ ਜੀ, ਹੋਰ ਸਾਹਿਬ, ਸਾਰੇ ਵੀਰਾਂ ਦਾ ਧੰਨਵਾਦ ਹੈ। ਲਓ ਜੋਤਾ ਆ ਗਿਆ ਕਹਿੰਦੇ ਕਪੂਰਥਲੇ ਜ਼ਿਲ੍ਹੇ ਵਾਲਾ, ਉਹ ਕਪੂਰਥਲਾ ਜਿਸ ਨੇ ਕਹਿੰਦੇ ਰੱਤੂ ਪੈਦਾ ਕੀਤਾ, ਜਿਸ ਨੇ ਸਰਵਣ ਬੱਲ ਪੈਦਾ ਕੀਤਾ, ਜਿਸ ਨੇ ਕਬੱਡੀ ਦਾ ਬ੍ਰਾਂਡਡ ਖਿਡਾਰੀ ਕਹਿੰਦੇ ਨੌਜਵਾਨ ਗੁਰਵਿੰਦਰ ਭੁੱਡਾ ਪੈਦਾ ਕੀਤਾ। ਪਰ ਵੇਖੋ, ਉਹ ਨਜ਼ਾਰਾ, ਉਹ ਨਜ਼ਾਰਾ ਖੇਡ ਕਬੱਡੀ ਦਾ, ਉਹ ਨਜ਼ਾਰਾ ਖੇਡ ਕਬੱਡੀ ਦਾ। ਨੌਜਵਾਨ ਉਧਰਲੇ ਪਾਸੇ ਜੋਤਾ ਕਹਿੰਦੇ ਇੱਕ ਤਗੜੇ ਹੋਏ ਪੁਆਇੰਟ ਦਾ ਵਾਧਾ ਕਰ ਗਿਆ। ਅਸੀਂ ਇੱਕ ਵਾਰੀ ਫਿਰ ਪ੍ਰੋਫੈਸਰ ਮੱਖਣ ਹਕੀਮਪੁਰ ਸਾਹਿਬ, ਅਮਰੀਕ ਹੋਣਾਂ ਦਾ, ਬਸੰਤ ਹੋਣਾਂ ਦਾ, ਰਣਜੀਤ ਸਿੰਘ ਜੀ ਖਹਿੜਾ, ਕੁਲਵੰਤ ਸਿੰਘ ਸਾਡਾ ਹੋਣਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਅੰਬੇ ਦੀ ਕਬੱਡੀ ਪੈ ਰਹੀ ਹੈ। ਇਹ ਕਹਿੰਦੇ ਪੰਜਾਬ ਦਾ ਹੀਰਾ ਬੱਟ ਹੈ, ਇੱਕ ਕਹਿੰਦੇ ਪਾਕਿਸਤਾਨ ਦਾ ਮਸ਼ਹੂਰ ਹੈ ਤੇ ਅੰਬੇ ਦੀ ਉਂਗਲ ਖੜ੍ਹੀ ਮੁੰਡੇ ਦੀ ਦੱਸਦੀ ਹੈ। ਪੁਆਇੰਟ ਤਾਂ ਮੇਰਾ ਹੈ, ਪਰ ਮੱਲ੍ਹੀ ਸਾਹਿਬ ਦੱਸਦੇ ਕਿ ਪੁਆਇੰਟ
ਰੇਡਰ ਦਾ। ਮੈਚ ਮੇਰੇ ਵੀਰੋ ਫਸ ਗਿਆ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲ੍ਹੇ ਤੂਫਾਨਾਂ ਨੂੰ, ਸਾਗਰ ਵਿੱਚ ਨਹੀਂ ਪੈਂਦੇ ਭੁੱਝੇ। ਹਰਖੋਵਾਲੀਆ ਮੇਸ਼ੀ ਹੈ ਮੇਰੇ ਵੀਰੋ। ਆਹ ਮੈਚ ਸਿੱਖ ਖੇਡਾਂ ਦੇ ਵੀ ਹੋਇਆ, ਪਰ ਉਦੋਂ ਦੂਜੇ ਪਾਸੇ ਸਿੰਘ ਸਭਾ ਦੀ ਸੀ। ਪਰ ਆਹ ਮੈਚ ਮੇਰੇ ਵੀਰੋ ਐਨ ਦੁੱਖ ਤੋੜਨ ਵਾਲਾ ਮੈਚ ਹੈ, ਦੁੱਖ ਤੋੜਨ ਵਾਲਾ ਮੈਚ ਹੈ। ਮੇਸ਼ੀ ਦੀ ਕਬੱਡੀ ਵਾਹਿਗੁਰੂ ਸੀਚੇ ਵਾਲੀ ਹੈ। ਹੁਣ ਸਿਰਾ, ਹੁਣ ਕੋਕਾ, ਹੁਣ ਕੰਮ ਅੱਤ ਹੋਣਾ, ਹੁਣ ਸਵਾਦ, ਸਵਾਦ, ਸਵਾਦ ਆ ਜਾਣਾ। ਲਓ ਪਾ ਕੇ ਕਬੱਡੀ ਮੇਸ਼ੀ ਹਰਖੋਵਾਲੀਆ ਇੱਕ ਲੱਖਾਂ ਦੇ ਅੰਕ ਜੋੜ ਚੁੱਕਿਆ। ਅਗਲੀ ਕਬੱਡੀ ਮੇਰੇ ਵੀਰੋ ਪਾਉਣ ਦੇ ਲਈ ਮੁੰਡਾ ਕਿ ਚੜ੍ਹਦੀ ਬਰੋਸ ਮੁੰਡਾ ਖੇਡਦਾ ਕਬੱਡੀ ਹੋਵੇ, ਖਾ ਕੇ ਖੁਰਾਕ ਲਾਉਂਦਾ ਧਰਤੀ ਨਾ ਅੱਡੀ ਹੋਵੇ। ਆਖਦੇ ਸਿਆਣੇ ਗੱਲ ਸੋਨੇ ਤੇ ਸੁਹਾਗੇ ਦੀ, ਖੇਡ ਹੈ ਕਬੱਡੀ ਲੋਕੋ ਪਹਿਲੇ ਪਹਿਲੇ ਦਾਬੇ ਦੀ। ਇਹ ਪਹਿਲੇ ਪਹਿਲੇ ਦਬਾਅ ਦੀ ਖੇਡ ਆ, ਜਿਹੜੀ ਟੀਮ ਪਹਿਲਾਂ ਦਬਾਅ ਬਣਾ ਲੈਂਦੀ ਆ, ਉਹ ਅਖੀਰ ਤੱਕ ਬਣਿਆ ਰਹਿੰਦਾ ਹੈ। ਨਿਰਮਲ ਦੀ ਕਬੱਡੀ ਚਾਰ ਨੇ, ਰਣੀਕੇ ਪਿੰਡ ਦਾ ਕਾਜੂ ਮੇਰੇ ਪੰਜਾਬੀ ਵੀਰੋ ਕਰਦਾ ਹੋਇਆ ਕਮਾਲ, ਸਿਰਾ, ਭੱਜ ਗਈ ਕੈਂਚੀ, ਨਜ਼ਾਰਾ ਖੇਡ ਕਬੱਡੀ ਦਾ। ਚੱਲ ਭੱਜ, ਭੱਜ, ਭੱਜ। ਲੈ ਵੀ ਕਾਜੂ ਲਾ ਜ਼ੋਰ ਤੇ ਲਾ ਦੇ ਜੱਫਾ ਮੁੰਡਿਆ। ਲਓ ਰਣੀਕੇ ਪਿੰਡ ਦਾ ਕਾਜੂ ਲਾ ਕੇ ਤਗੜਾ ਜੱਫਾ, ਇੱਕ ਲੱਖਾਂ ਦੇ ਅੰਕ ਜੋੜਦਾ ਹੋਇਆ ਜੋਤਾ ਮੇਰੇ ਵੀਰੋ। 5 ਫੁੱਟ ਤੇ 11 ਇੰਚ ਦੇ ਕੱਦ ਦਾ ਮੁੰਡਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਐਨ ਜਿੱਦਾਂ ਗੁਰਲਾਲ ਘੁਨੌਰ ਦੇ ਪੱਟਾਂ ਦੀਆਂ ਗੱਲਾਂ ਚੱਲੀਆਂ ਨੇ ਜੀ, ਆਹ ਮੁੰਡੇ ਦੇ ਪੱਟਾਂ ਦੀਆਂ ਗੱਲਾਂ ਵੀ ਚੱਲਦੀਆਂ।
ਲਓ ਜੋਤਾ ਕਬੱਡੀ ਪਾ ਰਿਹਾ ਉਧਰਲੇ ਪਾਸੇ, ਅਗਲੀ ਕਬੱਡੀ ਜੋਤੇ ਦੀ ਤੇ ਵਾਹਿਗੁਰੂ ਸੀਚੇ ਵਾਲੀਆ। ਮੈਨੂੰ ਲੱਗਦਾ ਉਹੀ ਕੰਮ ਕਰ ਗਿਆ ਗੱਗੀ ਜਿਹੜਾ ਪਹਿਲੀ ਰੇਡ ਤੇ ਹੋਇਆ ਸੀ, ਆਹੀ ਟੱਕਰ ਹੋਈ ਸੀ। ਹੁਣ ਵੇਖੋ ਇੱਕ ਪਾਸੇ ਵਾਹਿਗੁਰੂ ਥਾਂਦੀ ਹੋਣਾਂ ਦਾ ਚਹੇਤਾ, $200 ਵਾਹਿਗੁਰੂ ਦੇ ਲਈ ਥਾਂਦੀ ਟਰਾਂਸਪੋਰਟ ਵਾਲਿਆਂ ਵੱਲੋਂ ਦਿੱਤੇ।